ਹਾਂਜੀ ਡੀਅਰ ਸਟੂਡੈਂਟਸ, ਤੁਹਾਡਾ ਅੱਜ ਪਲੱਸ 2 ਦਾ ਪੇਪਰ ਹੋਇਆਗਾ ਅੰਗਰੇਜ਼ੀ ਦਾ, ਉਹਨੂੰ ਆਪਾਂ ਹੱਲ ਕਰਨ ਲੱਗੇ ਹਾਂ 14 ਨੰਬਰ ਦੇ ਮਾਰਕਸ ਨੂੰ। ਤੇ ਇਹਦੇ ਵਿੱਚ ਆਪਾਂ 5th ਤੇ 6th ਸਵਾਲ ਹੱਲ ਕਰਾਂਗੇ ਤੇ ਧਿਆਨ ਦੇ ਨਾਲ ਦੇਖਣਾ, ਬਹੁਤ ਘੱਟ ਸਮਾਂ ਲਵਾਂਗੇ। ਜਿਹੜੇ ਬੱਚੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਰ ਵੀ ਪੇਪਰ ਤੁਹਾਡੇ ਤੱਕ ਆਪਾਂ ਜਿਹੜਾ ਹੱਲ ਕਰਕੇ ਪਹੁੰਚਾਈਏ, ਹਰ ਤਰ੍ਹਾਂ ਦੀ ਜਾਣਕਾਰੀ। ਤਾਂ ਇਹਦੇ ਵਿੱਚ ਹੈਗਾ 5th ਦਾ ਇਹ ਸਵਾਲ ਆ ਜਿਹੜਾ, "Translate the following sentences into English." English ਬਣਾਉਣੀ ਸੀਗੀ, ਪੰਜਾਬੀ ਦਿੱਤੀ ਹੋਈ ਆਪਾਂ ਨੂੰ ਸਾਹਮਣੇ, ਤਾਂ ਮੈਂ ਹੱਲ ਕਰਕੇ ਵੀ ਇਹਦੇ ਨਾਲ ਦੱਸਤਾ। ਐਨੀ ਟੂ ਕਰਨੇ ਸੀਗੇ, ਮੈਂ ਉਸ ਨੂੰ ਗਲੇ ਲਗਾ ਲਿਆ। ਤਾਂ ਇਹਦੇ ਕੀ ਆਏਗਾ? ਇਸ ਦਾ ਜਿਹੜਾ ਪਹਿਲਾ ਬਣਦਾਗਾ, I hug him. ਤਾਂ ਇਸ ਤਰ੍ਹਾਂ ਦੇ ਨਾਲ ਹੱਲ ਹੋ ਜਾਏਗਾ, ਬੜਾ ਸੌਖਾ ਸੀਗਾ। ਅੱਗੇ ਦੂਸਰਾ ਆ ਗਿਆ, ਮੈਨੂੰ ਤੰਗ ਨਾ ਕਰੋ। ਤਾਂ ਇਹਦਾ ਆ ਗਿਆ ਜਿਹੜਾ, Do not disturb me, ਜਾਂ ਤੁਸੀਂ ਲਿਖ ਸਕਦੇ ਹੋ Don't irritate me. ਇਸ ਤਰੀਕੇ ਦੇ ਨਾਲ ਵੀ ਲਿਖਿਆ ਜਾ ਸਕਦਾ, ਬੜਾ ਸੌਖਾ ਸੀਗਾ। ਤੀਸਰਾ ਹੈਗਾ, ਉਹ ਤੌਲੀਆ ਨਿਚੋੜ ਰਹੀ ਹੈ। ਇਹਦਾ ਆ ਜਾਏਗਾ, She is wringing the towel. ਤਾਂ ਇਸ ਤਰੀਕੇ ਦੇ ਨਾਲ ਆ ਜਾਣਾ, She is wringing the towel. ਇਸ ਤਰ੍ਹਾਂ ਇਹ ਸੀਗੇ ਆਪਣੇ ਟਰਾਂਸਲੇਸ਼ਨ ਵਾਲੇ ਜਿਹੜੇ ਹੈਗੇ ਨੇਗੇ। ਅੱਗੇ ਆ ਗਿਆ ਜੀ ਬੀ ਭਾਗ ਇਹਦਾ 5th the, Translate the following sentences into Punjabi, Hindi. ਅੰਗਰੇਜ਼ੀ ਦਿੱਤੀ ਹੋਈ, ਆਪਾਂ ਇਹਨਾਂ ਨੂੰ ਪੰਜਾਬੀ ਹਿੰਦੀ ਬਣਾਉਣੀ ਸੀਗੀ। ਤਾਂ ਪਹਿਲਾ ਸੈਂਟੈਂਸ ਹੈ ਇਸ ਦੇ ਵਿੱਚ, Technology has developed a lot. ਤਾਂ ਇਹਦੀ ਬਣਦੀ ਸੀਗੀ, ਤਕਨੀਕ ਬਹੁਤ ਵਿਕਸਿਤ ਹੋ ਚੁੱਕੀ ਹੈ। ਦੂਸਰਾ ਆ ਗਿਆ, Don't make fun of the poor. ਤਾਂ ਬਹੁਤ ਸੌਖਾ ਗਾ, ਗਰੀਬਾਂ ਦਾ ਮਜ਼ਾਕ ਨਾ ਉਡਾਓ। ਅੱਗੇ ਹੈਗਾ, Smoking injurious to health. Cigarette ਬੀੜੀ ਪੀਣਾ ਸਿਹਤ ਲਈ ਹਾਨੀਕਾਰਕ ਹੈ। ਇਹ ਪਲੱਸ 1 ਦੀ ਕਿਤਾਬ ਦੇ ਵਿੱਚ ਵੀ ਦਿੱਤਾ ਹੋਇਆ ਪੰਜਾਬੀ ਦੇ ਵਿੱਚ, ਬਾਰ-ਬਾਰ ਵਾਕ ਆ ਰਿਹਾ ਸਾਰੇ ਕਿਤੇ। ਸੋ ਆਪ ਬਿਨਾਂ ਟਾਈਮ ਵੇਸਟ ਕੀਤੇ ਅੱਗੇ ਚੱਲਦੇ ਹਾਂ, ਇਹਨੂੰ 2 ਮਿੰਟਾਂ ਦੇ ਵਿੱਚ ਹੀ ਖਤਮ ਕਰ ਦਿਆਂਗੇ, 14 ਨੰਬਰ ਦਾ ਮਾਰਕਸ ਜਿਹੜਾ ਹੱਲ ਕੀਤਾ ਪੇਪਰ। ਅੱਗੇ ਹੈਗਾ do as directed. ਇਸ ਦਾ ਇਹ ਭਾਗ ਹੈਗਾ, Change the given sentence into passive voice. Any two ਕਰਨੇ ਸੀਗੇ ਪੈਸਿਵ। ਤਾਂ ਇਹਦਾ ਪਹਿਲਾ ਹੈਗਾ, Open the window please. ਤਾਂ ਇੱਥੇ ਆਪਾਂ ਨੂੰ ਪਤਾ ਹੈਗਾ ਜਿਹੜਾ you are requested to ਸ਼ਬਦ ਲਾਉਣਾ ਸੀਗਾ, Open the window. ਅੱਗੇ ਹੈਗਾ, I love my India. ਤਾਂ ਇਹਦਾ ਬਣ ਜਾਏਗਾ, My India is loved by me. ਅੱਗੇ ਹੈਗਾ, Rimpi is writing a poem. ਤਾਂ ਇਹਦਾ ਬਣ ਜਾਏਗਾ, A poem is being written by Rimpi. ਤਾਂ ਵੇਖ ਰਹੇ ਹੋ ਤੁਸੀਂ ਸਕਰੀਨ ਤੇ, ਸਕਰੀਨਸ਼ਾਟ ਵੀ ਲੈ ਸਕਦੇ ਹੋ ਇਸਦੇ। ਅੱਗੇ ਹੈਗਾ ਤੁਹਾਡਾ, ਬਿਨਾਂ ਟਾਈਮ ਵੇਸਟ ਕੀਤੇ ਤੋਂ ਅੱਗੇ ਆਪਾਂ ਚੱਲਦੇ ਹਾਂ। Change the given sentences into indirect speech. Any two ਕਰਨੇ ਸੀਗੇ। He said, "I am watching TV." ਤਾਂ ਇਸ ਦਾ ਬਣਨਾ ਸੀਗਾ, He said that I was watching TV. ਤਾਂ He said that I was watching TV, ਇਸ ਤਰ੍ਹਾਂ ਬਣਨਾ ਸੀਗਾ। ਦੂਜਾ ਵੇਖ ਰਹੇ ਹੋ ਤੁਸੀਂ, I said to my friend, "You are very hard working." ਤਾਂ ਇਸ ਦਾ ਆਉਣਾ ਸੀਗਾ, I told my friend that he was very hard working. ਤਾਂ ਜਿਹੜਾ ਇਸ ਤਰ੍ਹਾਂ ਦਾ ਬਣਨਾ ਸੀਗਾ ਇਹ ਸੈਂਟੈਂਸ ਜਿਹੜਾ। ਅੱਗੇ ਵੇਖ ਰਹੇ ਹੋ ਤੁਸੀਂ, Fill in the blanks with suitable determiners ਭਰਨੇ ਸੀਗੇ ਇਸ ਦੇ ਵਿੱਚ। ਤਾਂ ਪਹਿਲਾ ਆ ਗਿਆ ਫਿਲਿੰਗ ਜਿਹੜਾ ਬਲੈਂਕਸ ਦੇ ਵਿੱਚ ਆਈ ਬੌਟ, ਇੱਥੇ ਏ ਭਰਿਆ ਜਾਊਗਾ, I bought a laptop for my daughter, ਇਹ ਆਉਣਾ ਸੀਗਾ ਇਹਦੇ ਵਿੱਚ। ਦੂਸਰੇ ਚ ਆਉਣਾ ਸੀਗਾ no, he has no friends at all, no ਆਉਣਾ ਸੀਗਾ। ਫਿਰ ਆ ਗਿਆ is there any water in the glass, any ਇੱਥੇ ਭਰਿਆ ਜਾਣਾ ਸੀਗਾ। ਅੱਗੇ ਵੇਖ ਰਹੇ ਹੋ ਤੁਸੀਂ ਇਸ ਦਾ ਡੀ ਭਾਗ, fill in the blanks is as directed। ਇਹਦੇ ਵਿੱਚ ਆਪਾਂ ਦੇਣਾ ਸੀਗਾ ਜਿਹੜਾ ਵਰਡ ਹੈਗਾ ਜਿਹੜਾ ਉਹਨੂੰ ਬਰੈਕਟ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸਹੀ ਇਸਤੇਮਾਲ ਕੀਤਾ ਜਾਏਗਾ। ਤਾਂ ਪਹਿਲਾ ਹੈਗਾ ਸੈਂਟੈਂਸ ਹੀ ਡਜ਼ਨਟ ਲਾਈਕ, ਤਾਂ ਇੱਥੇ ਆਉਣਾ ਸੀਗਾ ਪਲੇਇੰਗ, ਪਲੇਇੰਗ ਕਾਰਡਸ, ਪਲੇਇੰਗ ਆਏਗਾ ਪਹਿਲੇ ਦੇ ਵਿੱਚ। ਦੂਸਰਾ ਹੈਗਾ ਹੀ ਡੇਅਰ ਨਾਟ, ਇਹਦੇ ਵਿੱਚ ਆਏਗਾ ਜਿਹੜਾ ਬ੍ਰੇਕ, ਉਹੀ ਜਿਹੜਾ ਰਹਿ ਜਾਏਗਾ ਇਹਦੇ ਵਿੱਚ ਸੇਮ ਹੀ ਬ੍ਰੇਕ ਦਾ ਲਾ ਇਨਫਿਨਿਟਿਵ ਸੀਗਾ ਜਿਹੜਾ। ਅੱਗੇ ਹੈਗਾ ਈ ਭਾਗ ਦੇਖ ਰਹੇ ਹੋ ਤੁਸੀਂ, ਈ ਭਾਗ ਦੇ ਵਿੱਚ ਜਿਹੜਾ ਇਹਦੇ ਵਿੱਚ ਵੀ ਦੋ ਕਰਨੇ ਸੀਗੇ ਈ ਦੇ ਵਿੱਚ। ਤਾਂ ਇਸ ਦੇ ਵਿੱਚ ਹੈ ਜਿਹੜਾ rewrite the given sentences as directed into। ਤਾਂ ਅੱਗੇ ਹੈਗਾ ਜਿਹੜਾ ਪਹਿਲਾ ਆ ਜਾਂਦਾਗਾ rewrite the given sentences after removing too. ਇਹਦਾ she is too old to walk, ਇਹਦਾ ਆਉਣਾ ਸੀਗਾ she is so weak that she can not walk। ਤਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਡਾਇਰੈਕਟਡ ਬਣ ਜਾਣਾ ਸੀਗਾ she is so weak that she can not walk। ਅੱਗੇ ਆ ਗਿਆ ਜੀ transformation the given sentences using no sooner than। ਇਸ ਦਾ ਬਣ ਜਾਣਾ ਸੀਗਾ as soon as he saw the tiger he took to heels। ਇਹਦਾ ਬਣ ਜਾਣਾ ਸੀਗਾ ਨੋ ਸੂਨਰ ਦਿੱਤਾ ਹੋਇਆ ਆਪਾਂ ਨੂੰ did he see the tiger than he took on heels। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਬਣ ਜਾਣਾ ਸੀਗਾ। ਤਾਂ ਲਾਸਟ ਵਾਲਾ ਸੈਂਟੈਂਸ ਤੁਹਾਡੇ ਸਨਮੁਖ ਹੈ, change the degree of comparison, the peacock is the most beautiful bird। ਇਹਦਾ ਆਉਣਾ ਸੀਗਾ no other bird is as beautiful as the peacock। ਸੋ ਬਹੁਤ ਜਲਦੀ ਸਮੇਂ ਦੇ ਵਿੱਚ ਤੁਹਾਨੂੰ ਜਿਹੜਾ ਇਹ ਪੇਪਰ ਸੀਗਾ ਜਿਹੜਾ ਤੁਹਾਡਾ ਤਕਰੀਬਨ 14 ਨੰਬਰ ਦਾ ਹੱਲ ਕਰਕੇ ਤੁਹਾਡੇ ਸਨਮੁਖ ਰੱਖਿਆ। ਇਸ ਤਰ੍ਹਾਂ ਦੇ ਅਗਲੇ ਭਾਗ ਵੀ ਹੱਲ ਕਰਕੇ ਜਲਦ ਪਾਉਣੇ ਆ ਤਾਂ ਕਿ ਬੱਚਿਓ ਤੁਸੀਂ ਆਪਣਾ ਮਿਲਾਨ ਕਰ ਸਕੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਲੈ ਲਓ, ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। Thank you, ਸ਼ੁਕਰੀਆ।